ਹੋਣੋਂ ਜਦੋਂ ਹਟੇ ਨੇ ਨਾ ਜੀ, ਤੇ ਇਹਦੀ ਪੀੜਾ ਫਿਰ ਸ਼ੁਰੂ ਹੋ ਗਈ, ਫਿਰ ਰੋਣ ਲੱਗ ਪਿਆ। ਤੇ ਰੋਂਦੇ ਰੋਂਦੇ ਦੇ ਮਨ ਵਿੱਚ ਵਿਚਾਰ ਆਈ, ਕਹਿੰਦਾ ਨਰੰਗਿਆ, ਤੇਰੇ ਪਾਸ ਤੇ ਕੋਈ ਵੀ ਨਹੀਂ ਸੀ ਆਉਂਦਾ, ਤੇ ਜਿਹਦੇ ਦਰਸ਼ਨ ਕੀਤਿਆਂ ਅੱਜ ਕੁਝ ਰਾਹਤ ਮਿਲੀ ਆ, ਉਹਦੇ ਦਰਸ਼ਨ ਹੋਣੋਂ ਹਟੇ ਆ ਤੇ ਫਿਰ ਪੀੜਾ ਸ਼ੁਰੂ ਹੋ ਗਈ। ਇਹਦਾ ਮਤਲਬ ਕਿ ਆਮ ਬੰਦਾ ਤੇਰੇ ਕੋਲ ਨਹੀਂ ਆਇਆ। ਇਹਦੇ ਅੱਗੇ ਅਰਦਾਸ ਕਰ, ਬੇਨਤੀ ਕਰ, ਜਾਂ ਤੇ ਤੇਰਾ ਦੁੱਖ ਕੱਟ ਦੇਵੇ, ਦੂਰ ਕਰ ਦੇਵੇ, ਤੇ ਜਾਂ ਤੇਰੇ ਸਰੀਰ ਤੇ ਪਰਦਾ ਪਾ ਦੇਵੇ। ਇਹ ਪਿਆਰਿਓ, ਦੁੱਖ ਦਾ ਮਾਰਿਆ ਬੰਦਾ ਇਸ ਤਰ੍ਹਾਂ ਦੀ ਅਰਦਾਸ ਵੀ ਕਰਦਾ। ਬਹੁਤ ਸਾਰੇ ਪਿਆਰਿਓ ਇਸ ਤਰ੍ਹਾਂ ਜੀਵ ਵੀ ਕਿਧਰੇ ਕਿਧਰੇ ਆਉਂਦੇ ਆ, ਆ ਕੇ ਕਹਿਣਗੇ ਗਿਆਨੀ ਜੀ ਅਰਦਾਸ ਕਰੋ। ਕਿਵੇਂ ਅਰਦਾਸ ਭਾਈ, ਕਿਸ ਸੰਬੰਧ ਵਿੱਚ ਕਰਨੀ ਆ? ਕਹਿੰਦੇ ਜੀ ਬਜ਼ੁਰਗ ਸਾਡਾ ਬਹੁਤ ਤੰਗ ਹੈ, ਬੜੇ ਲੰਮੇ ਸਮੇਂ ਤੋਂ ਮੰਜੇ ਤੇ ਆ, ਤੇ ਕਿਰਪਾ ਕਰੋ ਗਿਆਨੀ ਜੀ, ਅਰਦਾਸ ਕਰੋ ਕਿ ਮਾਲਕ ਜੀ ਉਹਦੇ ਸਰੀਰ ਤੇ ਪਰਦਾ ਪਾ ਦੇਵੇ। ਇਹ ਅਰਦਾਸਾਂ ਕਿਤੇ ਐਵੇਂ ਥੋੜ੍ਹੀਆਂ ਹੁੰਦੀਆਂ ਜੀ। ਆਪਣਾ ਹੈ ਤੇ ਆਪਣੇ ਦੇ ਬਾਬਤ ਕਹਿਣਾ ਵੀ ਬਾਬਾ ਹੁਣ ਇਹਨੂੰ ਲੈ ਜਾ, ਕਿੰਨਾ ਔਖਾ ਸ਼ਬਦ। ਤੇ ਪਿਆਰਿਓ, ਇਹ ਸ਼ਬਦ ਆਪਣੇ ਲਈ ਵਰਤਣਾ ਹੋਵੇ ਤੇ ਇਹ ਤੋਂ ਵੀ ਕਠਿਨ ਹੈ। ਕਿਹਦਾ ਜੀ ਕਰਦਾ ਸੰਸਾਰ ਤੋਂ ਮੈਂ ਚਲਾ ਜਾਵਾਂ? ਭਾਈ ਗੁਰਦਾਸ ਸਾਹਿਬ ਤੇ ਕਹਿੰਦੇ ਅੱਜ ਤੱਕ ਰੱਜ ਨਾ ਕੋਈ ਜੀਵਿਆ ਝੂਠੇ ਪ੍ਰਵਾਸੇ। ਰੱਜ ਕੇ ਕੋਈ ਜੀਵਿਆ? ਭਾਵੇਂ ਕਿੰਨਾ ਵੀ ਬੰਦਾ ਪਿਆਰਿਓ, ਵਾਧ ਘਾਟ ਸਰੀਰ ਵਿੱਚ ਹੁੰਦੀ ਹੈ, ਬੰਦੇ ਦਾ ਕੰਮ ਹੁੰਦਾ, ਚਾਹੁੰਦਾ ਵੀ ਹੋਰ ਜੀ ਲਵਾਂ, ਹੋਰ ਜੀ ਲਵਾਂ ਜੀ। ਤੇ ਇੱਥੇ ਪਿਆਰਿਓ ਇਹਨੇ ਇੱਕ ਅਰਦਾਸਾ ਕੀਤਾ ਰੋਂਦੇ ਰੋਂਦੇ ਨੇ, ਕਹੈ ਫਕੀਰ ਬੰਦ ਕਰ ਦੋ, ਮੋਰ ਸਮੀਪ ਨਾ ਆਵਤ ਕੋ। ਦੋਨੋਂ ਹੱਥ ਜੋੜ ਕੇ ਕਹਿੰਦਾ ਬਾਬਾ ਮੇਰੇ ਕੋਲ ਤੇ ਕੋਈ ਵੀ ਨਹੀਂ ਸੀ ਆਉਂਦਾ। ਖੱਗ ਭਾਗੈ ਗਿਣਤੀ ਕਿਆ ਨਰ, ਖੱਗ ਦਾ ਅਰਥ ਹੈ ਪੰਛੀ। ਕਹਿੰਦੇ ਮੇਰੇ ਕੋਲੋਂ ਤੇ ਪੰਛੀ ਵੀ ਭੱਜ ਜਾਂਦੇ ਸਨ, ਦੂਰ ਚਲੇ ਜਾਂਦੇ ਸਨ। ਖੱਗ ਭਾਗੈ ਗਿਣਤੀ ਕਿਆ ਨਰ, ਕਿਸੇ ਮਨੁੱਖ ਦੀ ਗਿਣਤੀ ਕੀ ਕਵਾਂ, ਕੋਈ ਮਨੁੱਖ ਮੇਰੇ ਕੋਲ ਆਉਂਦਾ ਹੋਏਗਾ। ਪਰ ਤੁਮ ਆਏ ਮੋਹ ਪਰ ਕਰੁਣਾ ਕਰ, ਤੁਸੀਂ ਆਏ ਹੋ ਤੇ ਮੇਰੇ ਤੇ ਕਿਰਪਾ ਕਰਨ ਆਏ ਹੋ। ਮਾਲਕ ਜੀ ਕਿਰਪਾ ਕਰੋ, ਜਾਂ ਤੇ ਸਰੀਰ ਇਹ ਪਾਤਸ਼ਾਹ ਸ਼ਾਂਤ ਕਰ ਦਿਓ, ਜਾਂ ਇਹ ਰੋਗ ਤੋਂ ਰਹਿਤ ਕਰ ਦਿਓ। ਧੰਨ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਮਿਹਰਾਂ ਕਰਨ ਦੇ ਘਰ ਵਿੱਚ ਆਏ ਹੈ ਤੇ ਭਾਈ ਮਰਦਾਨਾ ਜੀ ਨੂੰ ਸਾਹਿਬ ਨੇ ਕਿਹਾ, ਭਾਈ ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਆ। ਭਾਈ ਮਰਦਾਨਾ ਜੀ ਨੇ ਧਨਾਸਰੀ ਰਾਗ ਦੇ ਵਿੱਚ ਰਬਾਬ ਦੀ ਧੁਨ ਛੇੜੀ ਤੇ ਬਾਬੇ ਨੇ ਸ਼ਬਦ ਉਚਾਰਿਆ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ, ਕਈ ਵਾਰੀ ਤੁਸੀਂ ਹੁਕਮਨਾਮਾ ਵੀ ਸੁਣਿਆ। ਤੇ ਬਾਬੇ ਨੇ ਸ਼ਬਦ ਉਚਾਰਿਆ ਜੀ, ਧਨਾਸਰੀ ਮਹੱਲਾ ਪਹਿਲਾ।
ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲਲਾਏ। ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਰਹਾਉ। ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੈ ਪਵਨ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸੁਆਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ਼ ਮੋਹ ਚੱਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾ। ਇਹ ਬਾਬੇ ਨੇ ਸ਼ਬਦ ਗਾਵਿਆ। ਇਸ ਰਾਹੀਂ ਸਾਹਿਬ ਨੇ ਸਾਨੂੰ ਸਮਝਾਇਆ। ਸਾਹਿਬ ਜੀ ਕਹਿੰਦੇ ਨੇ ਆਪਣੇ ਕਰਮਾਂ ਦੇ ਅਨੁਸਾਰ ਸਹੇੜੇ ਹੋਏ ਦੁੱਖਾਂ ਦੇ ਵਿੱਚ ਮਾਲਕ ਦੇ ਪ੍ਰਤੀ ਗਿਲੇ ਸਿਕਵੇ ਨਹੀਂ ਕਰਨੇ ਚਾਹੀਦੇ, ਕਿਉਂਕਿ ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਤੇ ਕਹਿੰਦੇ ਮਾਲਕ ਦੇ ਨਾਮ ਨੂੰ ਛੱਡ ਕੇ ਜਿਹੜੇ ਕੇਵਲ ਗਿਲੇ ਸਿਕਵੇ ਕਰੀ ਜਾਣੇ ਆ ਨਾ, ਇਹ ਝੱਖਣ ਹੋਏ ਆ। ਕਹਿੰਦੇ ਇੱਕ ਝੱਖ ਮਾਰਨਾ, ਇੱਕ ਫਜ਼ੂਲ ਬੋਲਣਾ, ਇੱਕ ਵਿਅਰਥ ਬੋਲਣਾ। ਤੇ ਜ਼ਿੰਦਗੀ ਵਿੱਚ ਕਹਿੰਦੇ ਜੇ ਨਾਮ ਨਹੀਂ ਆ ਨਾ, ਤੇ ਜਿੰਦ ਜੀਵ ਦੀ ਇਉਂ ਤਪਦੀ ਆ ਜਿਵੇਂ ਤਪਸ ਵਿੱਚ ਰੇਤਾ ਤਪਦਾ। ਵਿਕਾਰਾਂ ਵਿੱਚ ਲੱਗ ਕਰਕੇ ਫਿਰ ਜਿੰਦ ਦੁਖੀ ਹੁੰਦੀ ਆ। ਤੇ ਨਾਮ ਤੋਂ ਬਿਨਾਂ ਜ਼ਿੰਦਗੀ ਦੀ ਫਿਰ ਇਹ ਹਾਲਤ ਬਣ ਜਾਂਦੀ ਜਿੰਦ ਦੀ। ਕਹਿੰਦੇ ਜਿਵੇਂ ਇਹ ਪੱਕੇ ਰੋਗ ਵਾਲਾ ਮਨੁੱਖ, ਕੋਹੜ ਵਾਲੇ ਰੋਗ ਦਾ ਮਾਰਿਆ ਹੋਇਆ ਮਨੁੱਖ ਦਿਨ ਰਾਤ ਵਿਲਕਦਾ ਨਾ ਜੀ ਇਹ ਦੁੱਖ ਦੇ ਕਰਕੇ, ਸਾਹਿਬ ਕਹਿੰਦੇ ਐਵੇਂ ਨਾਮ ਤੋਂ ਬਿਨਾਂ ਸਾਡੀ ਜਿੰਦ ਵਿਲਕਦੀ ਆ। ਮਹਾਂਪੁਰਖਾਂ ਨੇ ਐਵੇਂ ਜ਼ਿੰਦਗੀ ਨੂੰ ਨਾਮ ਨੂੰ ਆਧਾਰ ਨਹੀਂ ਬਣਾਇਆ ਜ਼ਿੰਦਗੀ ਦਾ। ਸਾਨੂੰ ਬਾਰ-ਬਾਰ ਨਾਮ ਜਪਣ ਨੂੰ ਪ੍ਰੇਰਨਾ ਨਹੀਂ ਦਿੱਤੀ। ਇਹ ਪਿਆਰਿਓ, ਨਾਮ ਤੋਂ ਬਿਨਾਂ ਜਿੰਦ ਦੀ ਹਾਲਤ ਜਿਹੜੀ ਫਿਰ ਬੜੀ ਭੈੜੀ ਹੁੰਦੀ ਜੇ, ਬੜੀ ਅੰਦਰੋਂ ਦੁਖੀ ਹੁੰਦੀ ਹੈ। ਸਾਰਾ ਕੁਝ ਹੁੰਦਿਆਂ ਹੋਇਆਂ ਵੀ ਪਿਆਰਿਓ ਬੰਦਾ ਜਦੋਂ ਕਹਿੰਦਾ ਨਾ ਜੀ ਸੁੱਖ ਨਹੀਂ ਆ, ਇਹਦਾ ਕਾਰਨ ਤੇ ਵਿਚਾਰਨਾ ਪਊਗਾ ਨਾ ਜੀ ਵੀ ਸਾਰਾ ਕੁਝ ਭਲਿਆ ਤੇਰੇ ਕੋਲ ਹੈਗਾ, ਧਨ ਵੀ ਹੈਗਾ, ਪਰਿਵਾਰ ਵੀ ਹੈਗਾ, ਮਹਿਲ ਮਾੜੀਆਂ ਵੀ ਬਾਬੇ ਨੇ ਦਿੱਤੀਆਂ, ਮੋਟਰ ਕਾਰਾਂ ਗੱਡੀਆਂ ਵੀ ਦਿੱਤੀਆਂ, ਪੜ੍ਹਾਈ ਲਿਖਾਈ ਵੀ ਬਾਬੇ ਨੇ ਦਿੱਤੀ, ਨੌਕਰੀ ਚਾਕਰੀ ਵੀ ਦਿੱਤੀ, ਫਿਰ ਵੀ ਕਹਿੰਦਾ ਸੁੱਖ ਨਹੀਂ ਆ। ਤੇ ਬਾਬੇ ਦਾ ਬਚਨ ਧਿਆਨ ਵਿੱਚ ਰੱਖੋ। ਸਾਹਿਬ ਜੀ ਕਹਿੰਦੇ ਯਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਕਹਿੰਦੇ ਯਤਨ ਬੜੇ ਕੀਤੇ ਮਨੁੱਖ ਨੇ ਸੁੱਖ ਦੇ, ਪਰ ਕੇਵਲ ਸਰੀਰ ਦੀ ਖਾਤਰ। ਚੰਗਾ ਕੱਪੜਾ ਪਹਿਰਿਆ, ਸਰੀਰ ਨਾਲ ਸੰਬੰਧ ਆ।
ਚੰਗਾ ਪਿਆਰਿਓ ਖਾਣਾ ਖਾਧਾ, ਇਹ ਸਰੀਰ ਨਾਲ ਸੰਬੰਧ ਆ। ਤੇ ਸਾਹਿਬ ਜੀ ਕਹਿੰਦੇ ਦੁੱਖ ਕੋ ਕੀਓ ਨਾ ਕੋਏ, ਭੱਠੀ ਦੇ ਦਾਣੇ ਦੀ ਤਰ੍ਹਾਂ ਭੁੱਜ ਰਿਹਾ ਸੀ ਤੇਰਾ ਮਨ, ਉਹਦੇ ਸੁੱਖ ਦੇ ਵਾਸਤੇ ਇੱਕ ਵੀ ਯਤਨ ਨਹੀਂ ਕੀਤਾ। ਸੁੱਖ ਕਿਵੇਂ ਮਿਲੇ? ਤੇ ਇਹਦੇ ਸੁੱਖ ਵਾਸਤੇ ਯਤਨ ਕੀ ਆ ਜੀ? ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੈ, ਮਾਲਕ ਜੀ ਦੀ ਸ਼ਰਨ। ਪਿਆਰਿਓ, ਕੋਈ ਮਾੜਾ ਬੋਲਦਾ, ਕੋਈ ਚੰਗਾ ਬੋਲਦਾ, Waheguru ਦੇ ਪਿਆਰੇ ਮੁਸਕਰਾਉਂਦੇ ਰਹਿੰਦੇ ਆ, ਭਲਾ ਹੀ ਭਲਾ ਕਹਿੰਦੇ ਰਹਿੰਦੇ। ਇਹਦਾ ਮਤਲਬ ਕੀ ਹੋਇਆ ਜੀ? ਜੀਵਨ ਵਿੱਚ ਨਾਮ ਆ ਨਾ ਜੀ। ਤੇ ਸਾਡੀ ਜਿਹੜੀ ਆ ਜ਼ਿੰਦਗੀ ਦੀ ਡੋਰ, ਸਾਡੇ ਜ਼ਿੰਦਗੀ ਦੇ ਸਵਿੱਚ ਜਿਹੜੇ ਦੂਜਿਆਂ ਦੇ ਹੱਥ ਅਸੀਂ ਦਿੱਤੇ ਹੋਏ ਆ। ਜੇ ਤੇ ਕਿਸੇ ਨੇ ਸਾਨੂੰ ਚੰਗਾ ਕਹਿਤਾ, ਅਸੀਂ ਫੁੱਲੇ ਨਹੀਂ ਸਮਾਉਂਦੇ। ਜੇ ਕਿਸੇ ਨੇ ਸਾਨੂੰ ਮਾੜਾ ਕਹਿਤਾ, ਅਸੀਂ ਪਿਆਰਿਓ ਦੁਖੀ ਹੋਈ ਜਾਂਦੇ, ਕਹਿੰਦੇ ਹੁੰਦੇ ਕੌਣ ਏ ਸਾਨੂੰ ਮਾੜਾ ਕਹਿਣ ਵਾਲਾ। ਪਰ ਰੱਬ ਦੇ ਪਿਆਰਿਆਂ ਦਾ ਜੀਵਨ ਤੱਕੋ। ਸਾਹਿਬ ਜੀ ਕਹਿੰਦੇ ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਤੈਸਾ ਮਾਨ ਤੈਸਾ ਅਬਮਾਨ, ਤੈਸਾ ਰੰਕ ਤੈਸਾ ਰਾਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਸਾਨੂੰ ਕੋਈ ਪੁੱਛੇ ਨਾ ਕੀ ਹਾਲ, ਅਸੀਂ ਕਹਿੰਦੇ ਠੀਕ ਠਾਕ ਆ, ਬੜਾ ਸੁੱਖ ਆ। ਤੇ ਕਦੀ ਮਹਾਂਪੁਰਖਾਂ ਨੂੰ ਪੁੱਛ ਕੇ ਦੇਖੋ, ਕਹਿਣਗੇ ਆਨੰਦ ਆ। ਕਿਉਂ? ਅਸੀਂ ਆਨੰਦ ਪੜ੍ਹਦੇ ਜ਼ਰੂਰ ਆ, ਪਰ ਸਮਝੇ ਨਹੀਂ। ਜੇ ਕਿਤੇ ਆਨੰਦ ਦੀ ਸਮਝ ਆ ਜਾਏ ਨਾ ਜੀ, ਤੇ ਫਿਰ ਕਵਾਂਗੇ ਨਹੀਂ ਵੀ ਅਸੀਂ ਸੁਖੀ ਹਾਂ, ਅਸੀਂ ਕਵਾਂਗੇ ਆਨੰਦ ਆ ਜੀ। ਕਿਉਂ? ਕਿਉਂਕਿ ਪਿਆਰਿਓ, ਜੇ ਸੰਸਾਰ ਵਿੱਚ ਸੁੱਖ ਆ ਤੇ ਦੁੱਖ ਵੀ ਹੈ, ਸੰਸਾਰ ਵਿੱਚ ਜੰਮਣਾ ਹੈ ਤੇ ਮਰਨਾ ਵੀ ਹੈ, ਸੰਸਾਰ ਵਿੱਚ ਜੇ ਹੱਸਣਾ ਤੇ ਰੋਣਾ ਵੀ ਹੈ, ਇਹ ਵਿਰੋਧੀ ਸ਼ਬਦ ਹੈਗੇ ਆ ਨਾ ਜੀ। ਆਨੰਦ ਦਾ ਕੋਈ ਵਿਰੋਧੀ ਸ਼ਬਦ ਨਹੀਂ ਆ। ਤੇ ਜਿੱਥੇ ਦਾਤ ਵਰਤ ਜਾਂਦੀ ਹੈ ਨਾ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਿੱਥੇ ਆਨੰਦ ਵਰਤ ਗਿਆ, ਗੁਰੂ ਮਿਲ ਗਿਆ, ਉੱਥੇ ਕਦੀ ਦੁੱਖ ਆ ਸਕਦਾ ਜੀ? ਉੱਥੇ ਕੋਈ ਵਿਰੋਧੀ ਤੱਤ ਆਉਣਾ ਹੀ ਨਹੀਂ। ਉੱਥੇ ਤੇ ਪਿਆਰਿਓ ਸੀਸ ਤੇ ਆਰਾ ਚੱਲਦਾ ਹੈ ਭਾਈ ਮਤੀ ਦਾਸ ਦੇ। ਤੇ ਭਾਈ ਮਤੀ ਦਾਸ ਜਪਜੀ ਸਾਹਿਬ ਦੀ ਬਾਣੀ ਪੜ੍ਹ ਰਿਹਾ। ਪੰਜ ਪ੍ਰਮਾਣ ਤੱਕ ਬਾਣੀ ਆਉਂਦੀ, ਸਰੀਰ ਦੋ ਫਾੜ ਹੋ ਜਾਂਦਾ ਜੀ। ਤੇ ਦੋ ਫਾੜਿਆਂ ਸਰੀਰਾਂ ਵਿੱਚੋਂ ਆਵਾਜ਼ ਆਉਂਦੀ ਆ, ਜਿਵੇਂ ਭੈਣਾਂ ਮਿਲ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ। ਇਹ ਪਿਆਰਿਓ ਆਨੰਦ ਹੈ ਨਾ ਜੀ। ਸਰੀਰ ਦੋ ਫਾੜ ਹੋ ਕੇ ਵੀ ਇਸ ਆਨੰਦ ਵਿੱਚ ਫਰਕ ਕੋਈ ਨਹੀਂ ਆ।
ਭਾਈ ਮਨੀ ਸਿੰਘ ਸਾਹਿਬ ਜੀ ਦਾ ਬੰਦ ਬੰਦ ਕੱਟਿਆ ਜਾਂਦਾ ਤੇ ਬੰਦ ਬੰਦ ਕੱਟੇ ਵਿੱਚੋਂ ਵੀ ਇੱਕ ਰਸ ਬਾਣੀ ਦੀ ਆਵਾਜ਼ ਆਉਣੀ, ਇਹ ਆਨੰਦ ਆ, ਇਹ ਗੁਰੂ ਕੋਲੋਂ ਮਿਲਦਾ, ਐਵੇਂ ਨਹੀਂ ਇਹ ਮਿਲਦਾ। ਆਨੰਦ ਦੀਆਂ ਗੱਲਾਂ ਜ਼ਬਾਨੀ ਅਸੀਂ ਕਈ ਵਾਰੀ ਕਹਿ ਦਿੰਦੇ ਹਾਂ, ਜ਼ਬਾਨੀ ਭੋਜਨ ਖਾ ਕੇ ਵੀ ਜੀਵ ਕਹਿੰਦਾ ਆਨੰਦ ਆ ਗਿਆ, ਕੱਪੜਾ ਪਾ ਕੇ ਵੀ ਕਹਿੰਦਾ ਆਨੰਦ ਆ ਗਿਆ। ਉਹ ਕਿੰਨਾ ਕੁ ਚਿਰ ਰਹਿੰਦਾ ਜੀ? ਕੋਈ ਦੇਰੀ ਦੇ ਬਾਅਦ ਉਹ ਆਨੰਦ ਜਾਂਦਾ ਰਹਿੰਦਾ। ਪਰ ਜਿਹੜਾ ਗੁਰੂ ਕੋਲੋਂ ਆਨੰਦ ਮਿਲਦਾ, ਇਹ ਚਰਖੜੀ ਤੇ ਚੜ੍ਹ ਕੇ ਵੀ ਖਤਮ ਨਹੀਂ ਹੁੰਦਾ। ਇਹ ਭੈਣਾਂ ਸਵਾਣੀਆਂ ਗੁਰੂ ਕੀਆਂ ਸਿੱਖਣੀਆਂ ਕੋਲ ਆਨੰਦ ਸੀ ਨਾ ਜੀ। ਤੇ ਪਿਆਰਿਓ, ਮੀਰ ਮੰਨੂ ਦੀ ਜੇਲ੍ਹ ਅੰਦਰ ਸਵਾ ਸਵਾ ਮਣ ਦੇ ਪੀਸਣੇ ਪੀਸ ਲਏ, ਬੱਚਿਆਂ ਦੇ ਟੁਕੜੇ ਕਰਵਾ ਕੇ ਗਲਾਂ ਵਿੱਚ ਹਾਰ ਪਵਾ ਲਏ, ਖੰਨੇ ਖੰਨੇ ਪ੍ਰਸ਼ਾਦੇ ਤੇ ਗੁਜ਼ਾਰਾ ਕਰ ਲਿਆ, ਸਿੱਖੀ ਸਿਦਕ ਤੋਂ ਡੋਲੀਆਂ ਨਹੀਂ। ਤੇ ਸੰਧਿਆ ਦੇ ਸਮੇਂ ਪਿਆਰਿਓ ਸੋਦਰ ਦਾ ਪਾਠ ਕਰਕੇ ਤੇ ਅਰਦਾਸ ਕਰਦੀਆਂ ਸਨ, ਸਤਿਗੁਰੂ ਤੇਰੇ ਭਾਣੇ ਦੇ ਵਿੱਚ ਦਿਨ ਸੁੱਖਾਂ ਨਾਲ ਬਤੀਤ ਹੋਇਆ, ਰਾਤ ਆਈ ਸੁੱਖਾਂ ਨਾਲ ਬਤੀਤ ਹੋਵੇ। ਇਹ ਆਨੰਦ ਦੀ ਗਾਥਾ ਹੈ ਜੀ। ਤੇ ਇਹ ਆਨੰਦ ਕਿੱਥੋਂ ਮਿਲਦਾ ਹੈ ਜੀ? ਸਾਹਿਬ ਜੀ ਕਹਿੰਦੇ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸ਼ਰਨ ਪਾਇਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਕਹਿੰਦੇ ਮੇਰੇ ਮਨਾ, ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਸਭ ਤੋਂ ਵੱਡੇ ਮਾਲਕ ਨੂੰ ਜਪ ਸਿਮਰ, ਜਿਹਦੀ ਸ਼ਰਨ ਪਾਇਆ ਐਸਾ ਆਤਮਿਕ ਸੁੱਖ ਆਨੰਦ ਮਿਲਦਾ, ਮੁੜ ਕਦੀ ਦੁੱਖ ਵਿਆਪਦਾ ਹੀ ਨਹੀਂ। ਤੇ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਉਹ ਸ਼ਬਦ ਦੇ ਰਾਹੀਂ ਸਮਝਾਉਂਦੇ ਆ, ਕਹਿੰਦੇ ਗਿਲੇ ਸਿਕਵੇ ਮਾਲਕ ਦੇ ਪ੍ਰਤੀ ਨਹੀਂ ਕਰਨੇ ਚਾਹੀਦੇ, ਨਾਮ ਤੋਂ ਬਿਨਾਂ ਜਿੰਦ ਦੀ ਬੜੀ ਬੁਰੀ ਹਾਲਤ ਹੁੰਦੀ। ਇਸ ਵਾਸਤੇ ਕਹਿੰਦੇ ਜਿਸ ਮਾਲਕ ਨੇ ਇਹ ਕੰਨ, ਇਹ ਨੱਕ, ਇਹ ਅੱਖਾਂ, ਇਹ ਜੀਭਾ ਇਤਿਆਦਿਕ ਇੰਦਰੇ ਦਿੱਤੇ, ਉਹਦਾ ਧੰਨਵਾਦ ਸ਼ੁਕਰਾਨਾ ਕਰਨਾ ਚਾਹੀਦਾ। ਉਹਦੀ ਪ੍ਰੀਤ ਤੋਂ ਬਿਨਾਂ ਸੰਸਾਰ ਦੀ ਜਿੰਨੀ ਪ੍ਰੀਤ ਆ, ਕਹਿੰਦੇ ਕੇਵਲ ਇੱਕ ਸਵਾਦ ਰੂਪ ਆ। ਤੇ ਜਿਹੜਾ ਜੀਵ ਫਿਰ ਕੇਵਲ ਸੰਸਾਰ ਦੀ ਪ੍ਰੀਤ ਹੀ ਮੋਹ ਕਾਲ ਖੱਟ ਕੇ ਜਾਂਦਾ, ਮਾਲਕ ਦੀ ਦਰਗਾਹ ਵਿੱਚ ਬੈਠਣਾ ਨਹੀਂ ਹੁੰਦਾ। ਫਿਰ ਸ਼ਬਦ ਦੇ ਅਖੀਰਲੇ ਬਚਨਾਂ ਵਿੱਚ ਪਾਤਸ਼ਾਹ ਜੀ ਨੇ ਕਿਹਾ, ਕਹਿਣ ਲੱਗੇ, ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਨਾ ਹੋਰ ਨਹੀਂ ਥਾਉ। ਕਹਿੰਦੇ ਬਾਬਾ ਤੇਰੀ ਮਿਹਰ ਦੇ ਨਾਲ ਹੀ ਤੇ ਤੇਰਾ ਨਾਮ ਆਖਣਾ ਹੁੰਦਾ ਹੈ, ਤੇਰੀ ਮਿਹਰ ਤੋਂ ਬਿਨਾਂ ਨਾਮ ਨਹੀਂ ਆਖਿਆ ਜਾਂਦਾ। ਇਹ ਪਿਆਰਿਓ ਤੁਹਾਡੇ ਤੇ ਮਿਹਰ ਹੈ ਜਿਹੜਾ ਇੰਨੇ ਦਿਨਾਂ ਤੋਂ ਗੁਰੂ ਦੀ ਗੋਦ ਮਾਣ ਰਹੇ ਹੋ ਔਰ ਰੋਜ਼ ਘਰਾਂ ਦੇ ਵਿੱਚ ਬਹਿ ਕਰਕੇ ਵੀ ਗੁਰੂ ਕਾ ਨਾਮ ਜਪਦੇ ਹੋ, ਸਿਮਰਦੇ ਹੋ, ਵੱਡੇ ਭਾਗ ਨੇ। ਇਹ ਮਾਲਕ ਜੀ ਦੀ ਮਿਹਰ ਜਾਣਨੀ ਚਾਹੀਦੀ। ਤੇ ਸਾਹਿਬ ਜੀ ਕਹਿੰਦੇ ਜਿਹਦੇ ਨਾਲ ਲੱਗ ਕਰਕੇ ਜੋ ਜਪ ਕਰਕੇ ਭਵਜਲ ਸੰਸਾਰ ਤੋਂ ਤਰਿਆ ਜਾਂਦਾ। ਤੇ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਵਿੱਚ ਸਾਹਿਬ ਨੇ ਕਿਹਾ, ਕਹਿਣ ਲੱਗੇ ਭਾਈ ਜੇ ਕੋ ਡੂਬੈ ਫਿਰ ਹੋਵੈ ਸਾਰ, ਨਾਨਕ ਸਾਚਾ ਸਰਬ ਦਾਤਾਰ। ਜੇ ਕੋਈ ਭਵਜਲ ਸੰਸਾਰ ਦੇ ਵਿੱਚ ਡੁੱਬ ਵੀ ਜਾਂਦਾ ਹੈ ਨਾ ਜੀ, ਕਹਿੰਦੇ ਮਾਲਕ ਇੰਨਾ ਦਿਆਲੂ ਤੇ ਕਿਰਪਾਲੂ ਆ, ਉਹ ਫਿਰ ਡੁੱਬਿਆਂ ਦੀ ਸੰਭਾਲ ਕਰਦਾ ਜੇ, ਫਿਰ ਸਾਰ ਲੈਂਦਾ ਜੇ। ਪਿਆਰਿਓ, ਪੁੱਤ ਕਪੁੱਤ ਹੋ ਜਾਂਦੇ ਆ, ਮਾਪੇ ਕਦੇ ਕਮਾਪੇ ਨਹੀਂ ਹੁੰਦੇ। ਮਾਲਕ ਸਤਿਗੁਰੂ ਸਾਡੇ ਮਾਂ ਬਾਪ ਹੈ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੇ ਜੇ ਪਿਆਰਿਓ ਅਸੀਂ ਮਹਾਂਪੁਰਖਾਂ ਨੂੰ ਪਿਆਰ ਨਾਲ ਪਿਤਾ ਜੀ ਕਹਿੰਦੇ ਆ, ਤੇ ਜੇ ਸਾਡੇ ਪਿਤਾ ਨੂੰ ਸਾਡਾ ਫਿਕਰ ਆ, ਮਾਂ ਨੂੰ ਸਾਡਾ ਫਿਕਰ ਆ, ਭੈਣ ਭਰਾਵਾਂ ਨੂੰ ਸਾਡਾ ਫਿਕਰ ਆ, ਤੇ ਜਿਹਦੇ ਹੱਥ ਪਿਆਰਿਓ ਆਪਣੇ ਅਸੀਂ ਜੀਵਨ ਦੀ ਡੋਰ ਫੜਾ ਦਈਏ, ਆਪਣੀ ਬਾਂਹ ਫੜਾ ਦਈਏ, ਤੇ ਉਹਨੂੰ ਸਾਡਾ ਕੋਈ ਫਿਕਰ ਨਹੀਂ ਹੋਏਗਾ। ਮਾਲਕ ਕਿਰਪਾ ਕਰ, ਰਹਿਮਤ ਕਰਨ। ਸਤਿਗੁਰੂ ਨੂੰ, ਮਾਲਕ ਨੂੰ ਸਾਡਾ ਸਾਰਿਆਂ ਦਾ ਫਿਕਰ ਆ। ਤੇ ਜਦੋਂ ਸ਼ਬਦ ਗਾਇਆ ਨਾ ਜੀ ਬਾਬੇ ਨੇ, ਤੇ ਜਿਵੇਂ ਜਿਵੇਂ ਸ਼ਬਦ ਸੁਣਿਆ ਨੁਰੰਗੇ ਕੋਹੜੀ ਨੇ, ਉਹਦੇ ਸਰੀਰ ਦਾ ਕੋਹੜ ਦਾ ਰੋਗ ਸ਼ਾਂਤ ਹੁੰਦਾ ਗਿਆ। ਉਹਦੀ ਦੇਹੀ ਕੰਚਨ ਵਰਗੀ ਬਣ ਗਈ, ਉਹਦੀ ਦੇਹੀ ਦਾ ਸਾਰਾ ਰੋਗ ਚਲਾ ਗਿਆ। ਤੇ ਜਦੋਂ ਸ਼ਬਦ ਤੇ ਅਖੀਰ ਤੇ ਨਾਮ ਨਾਨਕ ਸੁਣਿਆ ਨਾ ਜੀ, ਉਹਦੀ ਖੁਸ਼ੀ ਦੀ ਹੱਦ ਕੋਈ ਨਾ ਰਹੀ। ਕਹਿੰਦਾ ਉਹ ਨਰੰਗਿਆ, ਕਦੀ ਸੁਣਿਆ ਸੀ ਕਿ ਤਲਵੰਡੀ ਦੇ ਵਿੱਚ ਕੋਈ ਨਾਨਕ ਨਾਮ ਦਾ Waheguru ਦਾ ਸਰੂਪ ਪ੍ਰਗਟ ਹੋਇਆ? ਕਹਿੰਦੇ ਅੱਜ ਉਹੀ ਨਾਨਕ ਤੇਰੇ ਕੋਲ ਬਹਿ ਕੇ ਤੈਨੂੰ ਕੀਰਤਨ ਸੁਣਾਉਂਦਾ ਪਿਆ। ਇਹ ਉੱਠ ਕੇ ਖੁਸ਼ੀ ਦੇ ਵਿੱਚ ਝੂਮ ਉੱਠਿਆ, ਇਹਨੇ ਉੱਚੀ ਉੱਚੀ ਗਾਇਆ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ। ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ, ਤੂੰ ਹੀ। ਜਦੋਂ ਚਾਅ ਦੇ ਵਿੱਚ ਉੱਚੀ ਉੱਚੀ ਬੋਲਿਆ, ਰਾਤ ਦਾ ਸਮਾਂ, ਇਕਾਂਤ ਦਾ ਸਮਾਂ, ਤੇ ਨਗਰ ਤੱਕ ਇਹਦੀ ਆਵਾਜ਼ ਪਹੁੰਚੀ ਜੀ। ਤੇ ਜੀਵਾਂ ਨੇ ਸੁਣਿਆ, ਕਹਿੰਦੇ ਆਵਾਜ਼ ਤੇ ਆਪਣੇ ਨਰੰਗੇ ਦੀ ਲੱਗਦੀ ਆ ਕੋਹੜੀ ਦੀ, ਇਹਨੂੰ ਕੀ ਹੋ ਗਿਆ, ਇਹਨੂੰ ਕਾਹਦੀ ਖੁਸ਼ੀ ਚੜ੍ਹ ਗਈ, ਇਹ ਕੀ ਬੋਲੀ ਜਾਂਦਾ? ਤੇ ਪਿਆਰੇ ਜਦੋਂ ਲੋਕ ਇਕੱਠੇ ਹੋ ਕੇ ਆਏ ਨਾ, ਨੇੜੇ ਆ ਕਰਕੇ ਦੇਖਿਆ ਉਹੀ ਬਾਬਾ ਚੌਂਕੜਾ ਮਾਰ ਕੇ ਪਾਸ ਬੈਠਾ ਹੈ, ਜਿਹਨੂੰ ਇਹਨਾਂ ਨੇ ਧੱਕੇ ਮਾਰੇ ਸਨ, ਜਿਹਨੂੰ ਕਬੋਲ ਬੋਲੇ ਸਨ, ਜਿਹਨੂੰ ਨਗਰ ਵਿੱਚ ਬੈਠਣ ਨੂੰ ਜਗ੍ਹਾ ਨਹੀਂ ਸੀ ਦਿੱਤੀ। ਤੇ ਪਿਆਰਿਓ ਨਰੰਗੇ ਵੱਲ ਦੇਖਿਆ ਤੇ ਨਰੰਗਾ ਕੋਹੜੀ ਫਕੀਰ ਜਿਹੜਾ ਸੀ ਪਿਆਰਿਓ, ਐਨ ਕੋਹੜ ਦੇ ਰੋਗ ਤੋਂ ਰਹਿਤ, ਕੰਚਨ ਵਰਗੀ ਦੇਹੀ ਉਹਦੀ। ਤੇ ਪਿਆਰਿਓ ਗੁਰੂ ਬਾਬੇ ਦੇ ਚਰਨਾਂ ਤੇ ਢਹਿ ਪਏ ਤੇ ਹੱਥ ਜੋੜ ਕੇ ਕਹਿੰਦੇ, ਬਾਬਾ ਸਾਡੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ, ਅਸੀਂ ਤੁਹਾਡੀ ਮਹਿਮਾ ਨਹੀਂ ਜਾਣ ਸਕੇ, ਪਾਤਸ਼ਾਹ ਸਾਡੇ ਕੋਲੋਂ ਗਲਤੀ ਹੋ ਗਈ, ਮੁਆਫ ਕਰ ਦਿਓ। ਤੇ ਬਾਬੇ ਨੇ ਬਚਨ ਕੀਤਾ, ਕੋਈ ਗਿਲਾ ਸਿਕਵਾ ਨਹੀਂ ਕੀਤਾ ਉਹਨਾਂ ਨੂੰ। ਸਾਹਿਬ ਨੇ ਕਿਹਾ, ਕਹਿਣ ਲੱਗੇ ਭਾਈ ਭੁੱਲ ਬਖਸ਼ਾਉਣਾ ਚਾਹੁੰਦੇ ਹੋ ਨਾ, ਤੇ ਕਹਿੰਦੇ ਇੱਥੇ ਧਰਮਸ਼ਾਲਾ ਕਾਇਮ ਕਰੋ। ਜਿਵੇਂ ਅੱਜ ਅਸੀਂ ਸ਼ਬਦ ਵਰਤਦੇ ਨਾ ਗੁਰਦੁਆਰਾ ਸਾਹਿਬ, ਪੁਰਾਤਨ ਸ਼ਬਦ ਸੀ ਧਰਮਸ਼ਾਲਾ। ਤੇ ਪਿਆਰਿਓ ਜਿੱਥੇ ਵੀ ਇਸ ਤਰ੍ਹਾਂ ਸੰਗਤ ਰੂਪ ਵਿੱਚ ਆਪ ਜੀ ਗੁਰੂ ਕੀ ਗੋਦ ਵਿੱਚ ਬਹਿੰਦੇ ਹੋ, ਧਰਮਸ਼ਾਲਾ। ਤੇ ਬਾਬੇ ਨੇ ਸਾਰੀ ਧਰਤੀ ਨੂੰ ਵੀ ਧਰਮਸ਼ਾਲਾ ਦਾ ਨਾਮ ਦਿੱਤਾ ਜੀ। ਰੋਜ਼ ਆਪ ਜੀ ਪੜ੍ਹਦੇ ਹੋ, ਰਾਤੀ ਰੁੱਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲਾ। ਸਭ ਕਾਸੇ ਦੇ ਵਿੱਚ ਇਹ ਮਾਲਕ ਨੇ ਧਰਮਸ਼ਾਲਾ ਬਣਾ ਦਿੱਤੀ ਜੀ, ਥਾਪ ਦਿੱਤੀ। ਕਾਹਦੇ ਵਾਸਤੇ? ਧਰਮ ਕਮਾਉਣ ਵਾਸਤੇ, ਧਰਮ ਸਿੱਖਣ ਵਾਸਤੇ। ਤੇ ਪਿਆਰਿਓ ਇਹ ਚਾਰ ਦੀਵਾਰੀ ਦੇ ਵਿੱਚ ਹੀ ਕਿਤੇ ਨਾ ਆਖਿਓ ਇੰਨੀ ਕੀ ਚਾਰ ਦੀਵਾਰੀ ਮੰਦਰ ਵਿੱਚ, ਕਿਤੇ ਮਸਜਿਦ ਦੇ ਵਿੱਚ ਰੱਬ ਜੀ ਰਹਿੰਦੇ ਆ। ਨਹੀਂ ਭਾਈ, ਰੱਬ ਕਿੱਥੇ ਰਹਿੰਦਾ ਜੀ? ਰੱਬ ਦਾ ਵਾਸਾ ਕਿੱਥੇ ਹੈ? ਰੋਜ਼ ਪੜ੍ਹਦੇ ਹੋ ਤੁਸੀਂ, ਸੁਣਦੇ ਹੋ, ਪ੍ਰਭ ਜੀ ਬਸੇ ਸਾਧ ਕੀ। ਜਿਹੜੀ ਰਸਨਾ ਤੇ ਪਿਆਰਿਓ ਸਾਧੂ ਦੇ Waheguru ਵਾਹਿਗੁਰੂ ਹੁੰਦਾ, ਉਸ ਰਸਨਾ ਤੇ ਕੀ ਵਸ ਜਾਂਦੇ ਜੀ? ਰੱਬ ਜੀ ਵਸ ਜਾਂਦੇ ਆ। ਉਹ ਰਸਨਾ ਫਿਰ ਕੇਵਲ ਵਾਹਿਗੁਰੂ ਨਹੀਂ ਬੋਲਦੀ, ਰੱਬ ਬੋਲਦਾ ਹੈ। ਤੇ ਜਦੋਂ ਰੱਬ ਬੋਲਿਆ ਸੀ ਨਾ ਜੀ, ਮਾਤਾ ਤ੍ਰਿਪਤਾ ਜੀ ਕਹਿੰਦੇ ਸੀ ਕਿ ਤੁਲਸਾਂ ਕਹਿੰਦੀ ਆ, ਦਾਸੀ ਵੀ ਗੱਲਾਂ ਕਰਨ ਲੱਗ ਪਈ ਆ, ਪੁੱਤਰਾ ਇਹ ਕਹਿੰਦੀ ਉਹ ਆਪਣੇ ਸਿੱਖ ਦਾ ਬੇੜਾ ਬੰਨੇ ਲਾ ਰਹੇ ਆ। ਤੇ ਬਾਬੇ ਨੇ ਕਿਹਾ ਸੀ, ਕਹਿਣ ਲੱਗੇ ਇਹ ਕਮਲੀ ਉਦਾਂ ਹੀ ਬੋਲੀ ਜਾਂਦੀ ਆ। ਕਮਲੀ ਹੋ ਗਈ ਸੀ ਨਾ ਜੀ, ਨਹੀਂ ਬੋਲ ਪਾਈ ਮੁੜ ਕੇ। ਜਦੋਂ ਇਹ ਰੱਬ ਬੋਲਦਾ ਨਾ ਰਸਨਾ ਤੋਂ, ਤੇ ਫਿਰ ਪਿਆਰਿਓ ਧੰਨ ਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਸੇਵਾ ਵਿੱਚ ਬਾਬਾ ਅਮਰਦਾਸ ਜੀ ਲੱਗੇ ਸਨ ਨਾ ਜੀ, ਜੇ ਧਰਤੀ ਤੋਂ ਦਾਸ ਆਇਆ। ਤੇ ਖੱਡੀ ਦੇ ਨਾਲ ਠੇਡਾ ਲੱਗਿਆ ਸੀ, ਬਾਬੇ ਨੂੰ ਖੜਕਾ ਹੋਇਆ ਤੇ ਜਲਾਏ ਨੇ ਪੁੱਛਿਆ ਸੀ ਕੌਣ ਇਸ ਸਮੇਂ ਦੇ ਵਿੱਚ? ਤੇ ਜਲਾਈ ਨੇ ਸ਼ਬਦ ਵਰਤਿਆ ਸੀ, ਕਹਿੰਦੇ ਅਮਰੂ ਨਿਥਾਵਾਂ ਹੋਣਾ, ਹੋਰ ਕੌਣ ਹੋਣਾ ਇਸ ਸਮੇਂ? ਕਹਿੰਦੇ ਨਾ ਇਹਨੂੰ ਦਿਨੇ ਚੈਨ, ਨਾ ਇਹਨੂੰ ਰਾਤ ਚੈਨ, ਨਾ ਆਪ ਸੌਂਦਾ ਨਾ ਕਿਸੇ ਨੂੰ ਸੌਣ ਦਿੰਦਾ, ਇਹ ਟੁੱਕ ਬੁਰਕੀ ਵਾਸਤੇ ਕੁੜਮਾਂ ਜੰਮਾਂ ਦੇ ਧੱਕੇ ਖਾਈ ਜਾਂਦਾ, ਅਮਰੂ ਨਿਥਾਵਾਂ। ਤੇ ਪਿਆਰਿਓ ਬਾਬੇ ਨੇ ਫਿਰ ਸੁਭਾਵਕ ਬਚਨ ਕੀਤਾ ਸੀ, ਰਸਨਾ ਤੋਂ ਰੱਬ ਬੋਲਿਆ ਸੀ, ਕਹਿੰਦਾ ਕਮਲੀਏ ਅੱਗੇ ਨਿਥਾਵਾਂ ਸੀ, ਹੁਣ ਤੇ ਮੈਂ ਗੁਰੂ ਵਾਲਾ ਥਾਂ ਵਾਲਾ। ਉਹ ਵੀ ਪਿਆਰਿਓ ਕਮਲੀ ਹੋ ਗਈ ਸੀ ਨਾ ਜੀ। ਇਹ ਰੱਬ ਦੀਆਂ ਬਾਤਾਂ ਐ, ਤੇ ਰੱਬ ਦੀਆਂ ਬਾਤਾਂ ਜਦੋਂ ਇਸ ਰਸਨਾ ਨਾਲ ਕੀਤੀਆਂ ਜਾਂਦੀਆਂ ਤੇ ਇਹ ਰਸਨਾ ਵੀ ਰੱਬ ਹੋ ਜਾਂਦੀ ਆ।
ਰਸਨਾ ਜਪਤੀ ਤੂੰ ਹੀ ਤੂੰ ਹੀ, ਜਦੋਂ ਇਹ ਤੂੰ ਹੀ ਤੂੰ ਹੀ ਜਪਦੀ ਆ ਨਾ, ਤੇ ਫਿਰ ਸੂਚੀ ਭਈ ਰਸਨਾ ਦੀ ਗਾਥਾ ਵਰਤ ਜਾਂਦੀ, ਇਹ ਵੀ ਸੁੱਚੀ ਹੋ ਜਾਂਦੀ ਆ। ਫਿਰ ਇਹਦੇ ਅੰਦਰ ਵੀ ਰੱਬ ਜੀ ਵਰਤਦੇ ਆ। ਤੇ ਮੈਂ ਬੇਨਤੀ ਕਰ ਰਿਹਾ ਸਾਂ, ਸਾਹਿਬ ਨੇ ਕਿਹਾ ਧਰਮਸ਼ਾਲਾ ਕਾਇਮ ਕਰੋ। ਤੇ ਧਰਮਸ਼ਾਲਾ ਕਾਇਮ ਕਰਕੇ ਕੀ ਕਰਨਾ? ਕਹਿੰਦੇ ਭਾਈ ਬਹੁਤਾ ਨਹੀਂ ਤੇ ਦੋ ਸਮੇਂ ਇੱਥੇ ਜੁੜ ਕਰਕੇ ਜਪਿਆ ਕਰੋ ਸਤਨਾਮ ਸ੍ਰੀ Waheguru. ਤੇ ਪਿਆਰਿਓ, ਸਾਹਿਬ ਆਪ ਰਹਿ ਕਰਕੇ ਨਾ ਜੀ ਉਹਨਾਂ ਕੋਲੋਂ ਧਰਮਸ਼ਾਲਾ ਕਾਇਮ ਕਰਵਾਈ ਤੇ ਨਾਮ ਜਪਿਆ ਤੇ ਜਪਾਇਆ। ਜਦੋਂ ਪਾਤਸ਼ਾਹ ਉੱਥੋਂ ਤੁਰਨ ਲੱਗੇ ਸੀ ਨਾ ਜੀ, ਤੇ ਇਹਨਾਂ ਜੀਵਾਂ ਨੇ ਕਿਹਾ ਸੀ, ਬਾਬਾ ਜੀ ਤੁਸੀਂ ਚਲੇ ਚੱਲੇ ਹੋ ਤੇ ਤੁਹਾਡੀ ਤਰ੍ਹਾਂ ਸਾਨੂੰ ਨਾਮ ਕੌਣ ਜਪਾਊਗਾ? ਤੁਹਾਡੇ ਨਾਲ ਤੇ ਨਾਮ ਦਾ ਰਸ ਬੜਾ ਆਉਂਦਾ। ਤੇ ਸਾਹਿਬ ਨੇ ਪਿਆਰਿਓ ਉਸੇ ਨੁਰੰਗੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਸਾਹਿਬ ਨੇ ਕਿਹਾ, ਕਹਿਣ ਲੱਗੇ ਇਹ ਸਾਡਾ ਪ੍ਰਚਾਰਕ ਹੋਏਗਾ, ਇਹ ਤੁਹਾਡਾ ਆਗੂ ਹੋਏਗਾ। ਸਾਹਿਬ ਜੀ ਕਹਿੰਦੇ ਇਹ ਵੀ ਜਪੇਗਾ ਤੇ ਤੁਹਾਨੂੰ ਜਪਾਏਗਾ, ਆਖੋ ਸਤਨਾਮ। ਇਹ ਗੁਰੂ ਨਾਨਕ ਦੀਆਂ ਬਰਕਤਾਂ ਪਿਆਰਿਓ ਸਾਡੇ ਕੋਲ ਕੁਝ ਨਹੀਂ ਆ। ਉਹ ਤੇ ਗੂੰਗਿਆਂ ਕੋਲੋਂ ਵੀ ਅਰਥ ਕਰਾਉਂਦੇ ਆ, ਉਹ ਤੇ ਪਿੰਗਲਿਆਂ ਨੂੰ ਪਹਾੜ ਚੜਾਉਂਦੇ ਆ, ਉਹ ਤੇ ਕੋਹੜੀਆਂ ਨੂੰ ਕੋਹੜ ਤੋਂ ਰਹਿਤ ਕਰਕੇ ਆਪਣੇ ਪ੍ਰਚਾਰਕ ਬਣਾ ਦਿੰਦੇ ਆ। ਬਾਬੇ ਨੇ ਸਾਡੀ ਝੋਲੀ 'ਚ ਦਾਤ ਪਾਈ ਆ, ਸਾਡੇ ਕੋਲ ਕੁਝ ਨਹੀਂ। ਇਹ ਬਾਬੇ ਦਾ ਧੰਨਵਾਦ ਤੇ ਸ਼ੁਕਰਾਨਾ ਕਰਨਾ ਚਾਹੀਦਾ। ਔਰ ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਐਸੀ ਵਡਿਆਈ ਦੇ ਬਾਬਤ ਇੱਕ ਅਦੀਬ ਦੇ ਬੋਲ ਕਹਿ ਕੇ ਸਮਾਪਤੀ ਵੱਲ ਵਧਾਂ, ਸਮਾਂ ਹੋ ਗਿਆ। ਅਦੀਬ ਕਹਿੰਦਾ, ਪਿਆਰਿਓ ਸੰਸਾਰ ਵਿੱਚ ਕੋਈ ਬੁਰਾ ਕਰਦਾ ਨਾ ਤੇ ਬੁਰੇ ਨਾਲ ਬੁਰਿਆਈ ਹਰੇਕ ਕੋਈ ਜੀਵ ਕਰਨੀ ਜਾਣਦਾ। ਕੋਈ ਇੱਕ ਮਾਰਦਾ, ਦੂਜਾ ਦੋ ਮਾਰਨੀਆਂ ਅਸੀਂ ਜਾਣਦੇ ਹਾਂ। ਕੋਈ ਸਾਨੂੰ ਇੱਕ ਸੁਣਾਉਂਦਾ, ਅਸੀਂ ਚਾਰ ਸੁਣਾਉਂਦੇ ਹਾਂ ਜੀ ਅੱਗੋਂ। ਇੱਥੋਂ ਤੱਕ ਵੀ ਸਾਡੀ ਹਾਲਤ ਬਣ ਗਈ ਆ। ਅਸੀਂ ਪਿਆਰਿਓ ਕਿਸੇ ਨਾਲ ਵੱਧ ਘੱਟ ਬੋਲ ਕੇ ਬਾਅਦ ਵਿੱਚ ਸੋਚਦੇ, ਮੈਂ ਤੇ ਆਹ ਗੱਲ ਕਹਿਣੀ ਸੀ ਉਹਨੂੰ, ਇਹ ਤੇ ਚੇਤਾ ਹੀ ਨਹੀਂ ਆਇਆ, ਆਹ ਗੱਲ ਕਹਿ ਕੇ ਮੈਨੂੰ ਚੁੱਪ ਕਰਾਉਣਾ ਸੀ। ਇਹੋ ਜਿਹੀ ਹਾਲਤ ਸਾਡੇ ਅੰਦਰ ਦੀ ਬਣ ਗਈ। ਤੇ ਕਹਿੰਦੇ ਸੰਸਾਰ ਵਿੱਚ ਹੈ ਕੁਝ ਐਸੇ ਲੋਕ ਜਿਹੜੇ ਬੁਰਿਆਂ ਨੂੰ ਮੁਆਫ ਕਰ ਦਿੰਦੇ, ਚਲੋ ਛੱਡੋ ਪਰੇ, ਹੈ ਹੀ ਇਸ ਤਰ੍ਹਾਂ ਦਾ ਬੰਦਾ। ਪਰ ਕਹਿੰਦੇ ਗੁਰੂ ਨਾਨਕ ਦੇ ਘਰ ਦੀਆਂ ਵਡਿਆਈਆਂ ਦੇਖੋ, ਬੁਰਿਆਂ ਦੇ ਨਾਲ ਗੁਰੂ ਨਾਨਕ ਫਿਰ ਨੇਕੀ ਕਰਦਾ ਜੇ, ਉਹਨਾਂ ਨੂੰ ਵੀ ਨਾਮ ਨਾਲ ਜੋੜ ਕੇ ਤੇ ਉਹਨਾਂ ਦਾ ਵੀ ਭਲਾ ਕਰਦਾ, ਲੋਕ ਤੇ ਪਰਲੋਕ ਸਵਾਰਦਾ। ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਆ। ਅਦੀਬ ਕਹਿੰਦਾ ਬੁਰਿਆਂ ਨਾਲ ਬੁਰਿਆਈ ਕਰਨੀ, ਮੁਆਫ ਕਰਨ ਕਈ ਸਿਆਣੇ, ਬੁਰਿਆਂ ਨਾਲ ਫਿਰ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ। ਇਹ ਗੁਰੂ ਨਾਨਕ ਨੇ ਸਾਨੂੰ ਸਿਖਾਇਆ ਹੈ। ਤੇ ਐਸਾ ਪ੍ਰਣ ਜਿਹੜਾ ਸੀ ਨਾ ਜੀ, ਕੇਵਲ ਨਾਮ ਦੇ ਨਹੀਂ, ਪ੍ਰਣਪਾਲ ਸਿੰਘ ਮਹਾਂਪੁਰਖ ਉਹਨਾਂ ਨੇ ਐਸਾ ਪ੍ਰਣ ਪਾਲਿਆ, ਉਹਨਾਂ ਨੇ ਜੀਵਨ ਵਿੱਚ ਐਸਾ ਗੁਰੂ ਦਾ ਸਿਧਾਂਤ ਪਾਲਣ ਕੀਤਾ ਹੈ ਤੇ ਸਾਡੀ ਝੋਲੀ ਵਿੱਚ ਵੀ ਇਹ ਦਾਤ ਉਹਨਾਂ ਨੇ ਪਾਈ ਕਿ ਭਾਈ ਗੁਰੂ ਕਾ ਨਾਮ ਜਪੋ, ਗੁਰੂ ਕੀ ਬਾਣੀ ਪੜੋ, ਤੁਹਾਨੂੰ ਕਿਸੇ ਪ੍ਰਕਾਰ ਦਾ ਤੋਟਾ ਤੇ ਘਾਟਾ ਨਹੀਂ ਆਏਗਾ, ਕਿਉਂਕਿ ਬਾਣੀ ਵਿੱਚ ਤੇ ਸਿਮਰਨ ਵਿੱਚ ਸਾਰੀਆਂ ਬਰਕਤਾਂ ਹੈ। ਸੰਸਾਰ ਦੇ ਸੁੱਖ ਵੀ ਆ ਤੇ ਪਰਲੋਕ ਦੇ ਸੁੱਖ ਵੀ ਆ। ਹਲਤ ਸੁਖ ਪਲਤ ਸੁਖ ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ ਸਦਾ ਲੀਜੈ, ਮਿਟੇ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੂਆ ਜੀਜੈ। ਤੇ ਪਿਆਰਿਓ, ਧੰਨ ਸਤਿਗੁਰੂ ਗੁਰੂ ਹਰਿ ਸਾਹਿਬ ਮਹਾਰਾਜ ਤੇ ਇਸ ਟਰਸਟ ਵੱਲੋਂ ਬਹੁਤ ਸੋਹਣਾ ਸਾਰੀ ਸੰਗਤ ਦਾ, ਵੀਰਾਂ ਦਾ ਉਪਰਾਲਾ, ਪ੍ਰਬੰਧਕਾਂ ਵੀਰਾਂ ਦਾ, ਮਾਲਕ ਸਤਿਗੁਰੂ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸਾਡੇ ਸਤਿਕਾਰਯੋਗ ਚਾਹਲ ਸਾਹਿਬ ਅੱਗੇ ਹੋ ਕਰਕੇ, ਮੋਹਰੀ ਹੋ ਕਰਕੇ ਸਾਰੀ ਸੰਗਤ ਦੇ ਨਾਲ ਮਿਲ ਕਰਕੇ ਉਪਰਾਲੇ ਕਰਦੇ ਆ। ਸਤਿਕਾਰਯੋਗ ਭਾਈ ਰਣਜੀਤ ਸਿੰਘ ਹੋਣੀ, ਜਿਨ੍ਹਾਂ ਨੇ ਆਪ ਸਿੱਖ ਸੰਗਤਾਂ ਵੱਲੋਂ ਹੁਕਮ ਲਾ ਕੇ ਆਪ ਸਿੱਖ ਸੰਗਤਾਂ ਦੇ ਦਰਸ਼ਨ ਕਰਵਾਏ। ਮੇਰੇ ਨਾਲ ਆਏ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਹੋਣੀ ਕੰਗ, ਸੋ ਜੋ ਮਹਾਂਪੁਰਖਾਂ ਦੇ ਸੰਗੀ ਰਹੇ, ਬੜੀ ਸੰਗਤ ਉਹਨਾਂ ਨੇ ਮਾਣੀ। ਆਪ ਸਾਰੀਆਂ ਸਿੱਖ ਸੰਗਤਾਂ, ਮਹਾਂਪੁਰਖਾਂ ਦਾ ਪਰਿਵਾਰ ਉਹ ਸੰਗੀ ਹੋ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ। ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਗੁਰੂ ਗੁਰੂ ਜਪੀਏ। ਮਹਾਂਪੁਰਖਾਂ ਦਾ ਜਦ ਦਿਨ ਮਨਾ ਰਹੇ, ਉਹਨਾਂ ਦੀ ਯਾਦ ਵਿੱਚ ਬੈਠੇ ਆ। ਤੇ ਪਿਆਰਿਓ ਧਿਆਨ ਰੱਖੋ, ਜਿਨ ਕਾ ਦਿਨ ਮਨਾਤੇ ਹੋ ਤਿਸ ਕੀ ਬਾਤ ਵੀ ਜਾਣੋ, ਜਿਨ ਕਾ ਦਿਨ ਮਨਾਤੇ ਹੋ ਤਿਸ ਕੀ ਬਾਤ ਵੀ ਮਾਨੋ। ਰਲ ਮਿਲ ਕਰਕੇ ਇਸੇ ਤਰ੍ਹਾਂ ਮਹਾਂਪੁਰਖਾਂ ਦੀਆਂ ਯਾਦਾਂ ਮਨਾਈਏ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕਰੀਏ, ਸਦਾ ਬਾਣੀ ਤੇ ਬਾਣੇ ਨਾਲ ਸਦਾ ਪਿਆਰ ਬਣਾਈਏ, ਬਾਣੀ ਘਰਾਂ ਦੇ ਵਿੱਚ ਪ੍ਰਵਾਹ ਚੱਲੇ, ਬੱਚਿਆਂ ਦੇ ਜੀਵਨ ਵਿੱਚ ਬਾਣੀ ਦਾ ਪ੍ਰਵਾਹ ਬਣਾਈਏ। ਗੁਰੂ ਮਾਲਕ ਜੀ ਕਿਰਪਾ ਕਰਨ, ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਕਿਰਤ ਕਮਾਈਆਂ ਸਫਲੀਆਂ ਕਰਨ, ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਭੁੱਲ ਚੁੱਕ ਦੀ ਖਿਮਾ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੁਲਾਓ ਫਤਿਹ ਜੀ। Waheguru.